ਲੱਖਾਂ ਚੋਂ ਤੁਸੀਂ ਚੁਣਿਆ ਮੈਨੂੰ, ਤੇਰਾ ਮੈਂ ਧੰਨਵਾਦ ਕਰਾਂ। ਦੋਨੇ ਟਾਈਮ ਤੇਰੀ ਕਰਾਂ ਆਰਤੀ, ਮੈਂ ਹਰਦਮ ਤੈਨੂੰ ਯਾਦ ਕਰਾਂ, ਮੈਂ ਹਰਦਮ ਤੈਨੂੰ ਯਾਦ ਕਰਾਂ। ਮੈਂ ਅਣਜਾਣ ਸੀ ਤੇਰੇ ਤੋਂ, ਤੁਸਾਂ ਨਾਮ ਪਿਆਲਾ ਦਿੱਤਾ। ਮੈਂ ਆਮ ਜਿਹਾ ਸੀ ਬੰਦਾ, ਤੁਸਾਂ ਆਪਣੇ ਵਰਗਾ ਕੀਤਾ। ਮੈਂ ਅਣਜਾਣ ਸੀ ਤੇਰੇ ਤੋਂ, ਤੁਸਾਂ ਨਾਮ ਪਿਆਲਾ ਦਿੱਤਾ। ਮੈਂ ਆਮ ਜਿਹਾ ਸੀ ਬੰਦਾ, ਤੁਸਾਂ ਆਪਣੇ ਵਰਗਾ ਕੀਤਾ। ਜੋ ਪਾਏ ਸੰਗਤ ਤੇਰੀ ਨੇ, ਜੋ ਪਾਏ ਸੰਗਤ ਤੇਰੀ ਨੇ, ਮੇਰੇ ਸਾਰੇ ਖਲ ਸਵਾਲ ਕਰੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਕੀਤਾ ਸੀ ਜੋ ਬਚਨ ਤੁਸਾਂ ਨੇ, ਰੂਹ ਦੇ ਨਾਲ ਨਿਭਾਊਂਗਾ। ਨੰਗੇ ਪੈਰੀ ਕਰਨੀ ਸੇਵਾ, ਪੈਰ ਜੁੱਤੀ ਨਾ ਪਾਊਂਗਾ। ਕੀਤਾ ਸੀ ਜੋ ਬਚਨ ਤੁਸਾਂ ਨੇ, ਰੂਹ ਦੇ ਨਾਲ ਨਿਭਾਊਂਗਾ। ਨੰਗੇ ਪੈਰੀ ਕਰਨੀ ਸੇਵਾ, ਪੈਰ ਜੁੱਤੀ ਨਾ ਪਾਊਂਗਾ। ਜਿੱਥੇ ਵੇਖਾਂ ਤੈਨੂੰ ਵੇਖਾਂ, ਜਿੱਥੇ ਵੇਖਾਂ ਤੈਨੂੰ ਵੇਖਾਂ, ਨਾਲ ਮੇਰੇ ਹਰ ਹਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਇੱਕ ਸੌ ਇੱਕ ਦਿਨ ਸੇਵਾ ਕਰਨੀ, ਭੁੱਖੇ ਪੇਟ ਮੈਂ ਰਹਿਣਾ ਏ। ਸਿਮਰਨ ਕਰਦੇ ਕਰਦੇ ਧਰਤੀ ਮਾਂ ਦੀ ਗੋਦ ਵਿੱਚ ਪੈਣਾ ਏ, ਮਾਂ ਦੀ ਗੋਦ ਵਿੱਚ ਪੈਣਾ ਏ। ਇੱਕ ਸੌ ਇੱਕ ਦਿਨ ਸੇਵਾ ਕਰਨੀ, ਭੁੱਖੇ ਪੇਟ ਮੈਂ ਰਹਿਣਾ ਏ। ਸਿਮਰਨ ਕਰਦੇ ਕਰਦੇ ਧਰਤੀ ਮਾਂ ਦੀ ਗੋਦ ਵਿੱਚ ਪੈਣਾ ਏ। ਅਸੀਂ ਆ ਤੇਰੇ ਕੰਡੇ ਭਾਜੀ, ਅਸੀਂ ਆ ਤੇਰੇ ਕੰਡੇ ਭਾਜੀ, ਬਣ ਕੇ ਸਦਾ ਗੁਲਾਬ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਫੇਰ ਹੈ ਇੱਕ ਦਿਨ ਮਰ ਕੇ ਭਾਜੀ ਅੰਬਰਾਂ ਦੇ ਵਿੱਚ ਜਾਣਾ ਏ। ਜੋਤ ਇਲਾਹੀ ਲੈ ਕੇ ਅੰਬਰੋਂ ਧਰਤੀ ਤੇ ਮੁੜ ਆਣਾ ਏ। ਫੇਰ ਹੈ ਇੱਕ ਦਿਨ ਮਰ ਕੇ ਭਾਜੀ ਅੰਬਰਾਂ ਦੇ ਵਿੱਚ ਜਾਣਾ ਏ। ਜੋਤ ਇਲਾਹੀ ਲੈ ਕੇ ਅੰਬਰੋਂ ਧਰਤੀ ਤੇ ਮੁੜ ਆਣਾ ਏ। ਆਖਿਆ ਸੀ ਗੱਲ ਸੁਣ ਲੈ ਬਿੱਟੂ, ਆਖਿਆ ਸੀ ਗੱਲ ਸੁਣ ਲੈ ਬਿੱਟੂ, ਜੋਤ ਦੀ ਤੂੰ ਸੰਭਾਲ ਕਰੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਓਮ ਜੱਸਲ ਜਾਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ। ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਓਮ ਜੱਸਲ ਜਾਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ। ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਚਾਰ ਰੰਗ ਸਾਨੂੰ ਮਸਤੀ ਵਾਲਾ, ਚਾਰ ਰੰਗ ਸਾਨੂੰ ਮਸਤੀ ਵਾਲਾ, ਮਸਤਾਂ ਵਾਲੀ ਚਾਲ ਕਰੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਓਮ ਜੱਸਲ ਜਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ। ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਓਮ ਜੱਸਲ ਜਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ। ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਚਾਰ ਰੰਗ ਸਾਨੂੰ ਮਸਤੀ ਵਾਲਾ, ਚਾਰ ਰੰਗ ਸਾਨੂੰ ਮਸਤੀ ਵਾਲਾ, ਮਸਤਾਂ ਵਾਲੀ ਚਾਲ ਕਰੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ।
ਸਗਲ।
ਜਿਨ ਆਪਣੇ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੇ ਜਾਨ।
ਪਤਿਤ ਉਦਾਰਨ ਬਹਿਰਣ।
ਹਰਿ ਅਨਾਥ ਕੇ ਨਾਤੇ।
ਧੰਨ ਧੰਨ ਜੈ ਤੋ ਕੋ ਦਿਓ।
ਆਸ ਨਿਉ ਨ ਕੀਨ।
ਕਹੁ ਨਾਨਕ ਨਰ ਬਾਵਰੈ।
ਅਬ ਕਿਉ ਡੋਲਤ ਦੀਨ।
ਧੰਨ ਧੰਨ ਸੰਪੈ ਸੁਖ ਦਿਓ।
ਔਰ ਜਹਨ ਕੈ ਧਾਮ।
ਕਹੁ ਨਾਨਕ ਸੁਨ ਰੇ ਮਨਾ।
ਸਿਮਰਤ ਕਾਇ ਨ ਰਾਮ।
ਸਭ ਸੁਖ ਦਾਤਾ ਰਾਮ ਹੈ।
ਦੂਸਰ ਨਾਇ ਨ ਕੋਇ।
ਕਹੁ ਨਾਨਕ ਸੁਨ ਰੇ ਮਨਾ।
ਸਿਮਰਤ ਗਤ ਹੋਏ।
ਜੈ ਸਿਮਰਤ ਗਤ ਪਾਈਐ। ਘਟ ਘਟ ਮੈਂ ਹਰਿ ਜੋ ਬਸੈ।
ਸੰਤਨ ਕੇ ਉਪਕਾਰੇ।
ਕਹੁ ਨਾਨਕ ਤੈ ਭਜ ਮਨਾ।
ਕਉ ਨਿਜ ਉਤਰੈ ਪਾਰੇ।
ਸੁਖ ਦੁਖ ਜੈ ਪਰਸੈ ਸੋਗ ਜਾ ਕੈ ਨਹੀਂ।
ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਸਗਲੀ ਤਜੀ।
ਜਿਉ ਪੇਟ ਮਹਿਰਾਗ।
ਨੀ ਹਉਮੈ ਤਜੀ।
ਕਰਤਾ ਰਾਮ ਪਛਾਣ।
ਕਹੋ ਨਾਨਕ ਹੋ ਮੁਕਤ ਨਰ।
ਕਾਮ।
ਜਿਹਬਾ ਗੁਣ ਗੋਬਿੰਦ ਭਜੋ।
ਸ਼ਰਨ ਸਨੋ ਹਰਿ ਨਾਮ।
ਕਹੋ ਨਾਨਕ ਸੁਨ ਰੇ ਮਮਤਾ ਤਜੈ।
ਲੋਭ ਮੋਹ ਹੰਕਾਰ।
ਕਹੋ ਨਾਨਕ ਆਪ ਜੈਸੇ ਜਲ ਤੇ ਬੁਦ ਬੁਦਾ।
ਉਪਜੈ ਬਿਨਸੈ ਨੀਤ।
ਜਗ ਰਚਨਾ ਤੈਸੀ ਰਚੀ।
ਕਉ ਨਾਨਕ ਸੁਨ ਮੀਤ।
ਪ੍ਰਾਨੀ ਕਛੂ ਨ ਚੇਤਈ।
ਮਦ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰ ਭਜਨ। ਜੋ ਸੁਖ ਕੋ ਚਾਹੈ ਸਦਾ।
ਸ਼ਰਨ ਰਾਮ ਕੇ ਲੇ।
ਕਹੋ ਨਾਨਕ ਸੁਨ ਰੇ ਮਨਾ।
ਦੁਰਲੰਭ ਮਾਨਕ ਦੇ।
ਮਾਇਆ ਕਾਰਨ ਤਾਵਈ।
ਮੂਰਖ ਲੋਕ ਅਜਾਨ।
ਕਹੋ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ ਸਿਰਾਨ।
ਜੋ ਪ੍ਰਾਨੀ ਨਿਸ ਦਿਨ ਭਜੈ।
ਪ੍ਰਭੂ ਕਰਾਮਤੀ ਜਾਨ।
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੇ ਮਾਨ।
ਮਨ ਮਾਇਆ ਮੈਂ ਫੰਦ ਰਹੋ।
ਬਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਹਰ ਭਜਨ ਬਿਨ।
ਪਰਤ ਤਾਏ ਜਮ ਬੰਦ।
ਸੁਖ ਮੈਂ ਬਹੁ ਸੰਗੀ ਪਏ।
ਦੁਖ ਮੈਂ ਸੰਗ ਨ ਕੋਈ।
ਕਹੋ ਨਾਨਕ ਹਰ ਭਜ ਮਨਾ।
ਅੰਤ ਸਹਾਇ ਹੋਏ।
ਜਨਮ ਜਨਮ ਪਰ ਮਨ ਮਾਇਆ ਮੈਂ ਰਮਨ ਹੋ।
ਨਿਕਸਤ ਰਾਇ ਨ ਮੀਤ।
ਨਾਨਕ ਮੂਰਤ ਚਤਰ ਗੌਰ।
ਨਾਨਕ ਵਾਸੇ ਗਲ ਪਰੇ।
ਜਤਨ ਬਹੁਤ ਸੁਖ ਕੇ ਕੀਐ।
ਦੁਖ ਕੋ ਕਾਮ।
ਝੂਠੇ ਮਾਨ ਕਹਾ ਕਰੈ।
ਜਗ ਸੁਪਰੇ ਜਿਉ ਜਾ ਜਗ ਜੀਤਾ।
ਜੈ ਘਟ ਸਿਮਰਨ ਰਾਮ।
ਮਨ ਹੋਏ ਕਚੇਤਾ।
ਤੀਰਥ ਬਰਤ ਅਰ ਦਾਨ ਕਰ।
ਮਨ ਮੈਂ ਤਰੈ ਗੁਮਾਨੇ।
ਨਾਨਕ ਨੇ ਫਲ ਜਾਤ ਤੇ। ਸਿਰ ਕੰਪਿਓ ਪਗ ਡਗ ਮਗੈ।
ਨੈਣ ਜੋਤ ਤੇ
ਕਹੋ ਨਾਨਕ ਏ ਬਿਦ ਪਈ।
ਕਾਉ ਨ ਹਰ ਰਸ ਲੀਨੈ।
ਨਿਜ ਕਰ ਦੇਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ।
ਨਾਨਕ ਥਿਰ।
ਰਾਖੋ ਮਨ ਆਏ।
ਜਗ ਰਚਨਾ ਸਭ ਜੋ
ਰੇ ਮੇਤੈ
ਕਹਿ ਨਾਨਕ ਥਿਰ ਨਾ ਰਹੈ।
ਜੋ ਬਾਲੋ ਕੇ ਪੇਤੈ।
ਰਾਮ
ਹੋਏ।
ਜੈ ਸਿਮਰਤ ਸੰਕਟ ਮਿਟੈ।
ਦਰਸ ਤੁਹਾਰੋ ਤੇ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਏ ਤੇਗ ਵਾਈ ਦੇਗ ਸੁਣ ਕੇ ਅਣਡਿਠ ਕੀਤਾ, ਤਿਨਾ ਪਿਆਰਿਆ ਸਚਿਆਰਿਆ ਸੰਤਾਂ ਮਹਾਂਪੁਰਖਾਂ ਦੇ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤੇ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤੇ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾ ਸ਼੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੇ ਦਾਨ, ਕੇਸ ਦਾਨ ਰਹਿ ਦਾਨ ਬਵੇਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਾਨੀਵਾ ਮਤ ਉੱਚੀ ਉੱਚੀ ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਅੰਤਰਜਾਮੀ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਧੰਨ ਧੰਨ ਇੱਕ ਸੌ ਅੱਠ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਜੀ, ਧੰਨ ਧੰਨ ਧਰਤੀ ਦੇ ਮਾਲਕ ਜੀ, ਧੰਨ ਧੰਨ ਮਸਤੇ ਜੋਗਿੰਦਰ ਭਾਜੀ ਜੀ, Sanjhi jot Bashal Ghar ਸੱਚੇ ਪਾਤਸ਼ਾਹ ਜੀਓ, ਆਪ ਮਹਾਂਪੁਰਖਾਂ ਦੀ ਰਹਿਮਤ ਸਦਕਾ, ਆਪ ਮਹਾਂਪੁਰਖਾਂ ਦੀ ਆਸ਼ੀਰਵਾਦ ਸਦਕਾ ਜੇਠੇ ਐਤਵਾਰ ਦੇ ਸੰਬੰਧ ਨੂੰ ਮੁੱਖ ਰੱਖਦਿਆਂ ਹੋਇਆਂ ਵਜ਼ੀਰ ਬਿੱਟੂ ਭਾਜੀ ਮੁੱਖ ਸੇਵਾਦਾਰ, ਜਿਨ੍ਹਾਂ ਦੀ ਰਹਿਣ ਸੁਭਾਈ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਸਦਕਾ ਸੱਚੇ ਪਾਤਸ਼ਾਹ ਜੀਓ ਸ਼੍ਰੀ ਸਹਿਜ ਪਾਠ ਪ੍ਰਾਰੰਭ ਕੀਤਾ ਗਿਆ ਸੀ। ਜੇਠੇ ਐਤਵਾਰ ਦੇ ਸੰਬੰਧ ਨੂੰ ਮੁੱਖ ਰੱਖਦਿਆਂ ਹੋਇਆਂ ਬਾਣੀ ਆਦਿ ਤੋਂ ਮੱਧ, ਮੱਧ ਤੋਂ ਨਿਰਵਿਘਨਤਾ ਸਹਿ ਸੰਪੂਰਨਤਾ ਭੋਗ ਪਏ ਹਨ। ਭੋਗ ਜੀ ਦੀ ਅਰਦਾਸ ਸੱਚੇ ਪਾਤਸ਼ਾਹ ਜੀਓ ਪਾਠੀ ਸਿੰਘਾਂ ਕੋਲੋਂ ਪਾਠ ਕਰਦੇ ਆ, ਸੇਵਾਦਾਰਾਂ ਕੋਲੋਂ ਸੇਵਾ ਕਰਦੇ ਆ, ਹੋਈਆਂ ਸੂਖਮ ਭੁੱਲਾਂ ਦੀ ਮਾਫੀ ਬਖਸ਼ਣੀ। ਸੱਚੇ ਪਾਤਸ਼ਾਹ ਜੀਓ ਇਹਨਾਂ ਖੁਸ਼ੀਆਂ ਇਹਨਾਂ ਖੇੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਵਾਸਤੇ ਸੁੰਦਰ ਰੁਮਾਲੇ ਪੋਸ਼ਾਕੇ ਪਹਿਨਾਏ ਗਏ ਹਨ, ਆਪ ਅੰਗੀਕਾਰ ਕਰੋ। ਇਸੇ ਤਰ੍ਹਾਂ ਹੀ ਡੇਰੇ ਖੇੜੇ ਆਬਾਦ ਰੱਖਣੇ ਸੇਵਾਦਾਰ ਵਾਸਤੇ, ਪਾਠੀ ਸਿੰਘ ਵਾਸਤੇ ਬੇਅੰਤ ਮਾਇਆ ਸੱਚੇ ਪਾਤਸ਼ਾਹ ਬਸਤਰ ਹਾਜ਼ਰ ਕੀਤੇ ਗਏ ਹਨ। ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਰਮ ਪਵਿੱਤਰ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਅਰਜ਼ੋਈ ਹੈ ਜੀ। ਇਸੇ ਤਰ੍ਹਾਂ ਹੀ ਜੋ ਸੰਗਤਾਂ ਦਾ ਤੁਰਿਆ ਕਦਮ, ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਦਰ ਤੇ ਕਬੂਲੋ। ਇਸੇ ਤਰ੍ਹਾਂ ਹੀ ਖੁਸ਼ੀਆਂ ਖੇੜਿਆਂ ਭਰੇ ਸਮੇਂ ਬਖਸ਼ੋ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੱਜ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਦੇ ਰਸਨੀ ਲਾਇਕ ਹੋਵੇ। ਭੋਗਾਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਖੋ ਇਸ ਵੇਲੇ ਚਾਹ ਦੇ ਲੰਗਰ ਤਿਆਰ ਕੀਤੇ ਗਏ ਹਨ। ਸੇਵਾਦਾਰਾਂ ਦੀ ਰਹਿਨੁਮਾਈ ਹੇਠ ਪਕੌੜਿਆਂ ਦੇ ਲੰਗਰ ਤਿਆਰ ਕੀਤੇ ਹਨ। ਮਹਾਪੁਰਖੋ ਛਕੋ, ਲਾਓ ਭੋਗ, ਆਗਿਆ ਬਖਸ਼ੋ ਸੰਗਤਾਂ 'ਚ ਵਰਤਾਉਣ ਦੀ। ਸੱਚੇ ਪਾਤਸ਼ਾਹ ਜੀਓ, ਅਟਲ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ। ਆਈ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰੋ। ਸਹੀ ਪਿਆਰ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਬਾਬਾ ਜੀ। ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ। ਰਾਜਾ
ਜੈਕਾਰੇ ਧੰਨ ਧੰਨ ਮਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰੇ ਧਰਤੀ ਦੇ ਮਾਲਕ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਤ ਗੁਰ ਤੋਂ,
ਸਤਿਗੁਰ ਤੋਂ,
ਸਾਤ ਗੁਰ ਤੋਂ,
ਸਤਿਗੁਰ ਤੋਂ,
ਸਾਤ ਗੁਰ ਤੋਂ,
ਸਤਿਗੁਰ ਤੋਂ।
ਰਾਜਾ ਬਲੇ, ਰਹਿਮਤ ਬਲੇ, ਰਹਿਮਤ ਬਲੇ, ਰਹਿਮਤ ਬਲੇ, ਰਹਿਮਤ ਬਲੇ, ਬੋਲੇ ਸੋ ਨਿਹਾਲ।
ਕਰ ਭਲੀ, ਕਰ ਭਲੀ, ਕਰ ਭਲੀ, ਕਰ ਭਲੀ, ਕਰ ਭਲੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਰਹੀ, ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀ। ਓਮ ਜੱਸਲ ਜਾਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ, ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਓਮ ਜੱਸਲ ਜਾਖੇ ਲੱਖਾਂ ਤਰ ਗਏ ਆ ਕੇ ਤੇਰੇ ਦੁਆਰੇ ਤੇ। ਸਾਹਾਂ ਦੀ ਤੰਦ ਤੇਰੇ ਹੱਥ ਵਿੱਚ, ਜ਼ਿੰਦਗੀ ਤੇਰੇ ਸਹਾਰੇ ਤੇ। ਚਾਰ ਰੰਗ ਸਾਨੂੰ ਮਸਤੀ ਵਾਲਾ, ਚਾਰ ਰੰਗ ਸਾਨੂੰ ਮਸਤੀ ਵਾਲਾ, ਮਸਤਾਂ ਵਾਲੀ ਚਾਲ ਕਰੀ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀਂ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀਂ। ਤੇਰੇ ਕੰਮ ਅਧੂਰੇ ਕਰਨੇ ਪੂਰੇ, ਬਸ ਤੂੰ ਮੇਰੇ ਨਾਲ ਰਹੀਂ।